ਆ ਸਿਰ 'ਚ ਕੀੜੇ ਪੈ ਗਏ, ਆ ਸਿਰ ਕੀੜਿਆਂ ਨੇ ਖਾ ਲਿਆ ਦਲੀਪ ਦਾ। ਸਾਰੇ ਉਹ ਕੀੜੇ ਐਦਾਂ ਫਿਰਦੇ ਆ ਭੱਜੇ ਇਸ ਤਰ੍ਹਾਂ। ਆ ਆਦਮਖੋਰ ਕੀੜੇ ਆ ਜੀ ਇਹ। ਉਹ ਲੱਖਾਂ ਹੀ ਕੀੜੇ ਦਲੀਪ ਦੇ ਖੋਪੜੀ ਤੱਕ ਸਿਰ ਨੂੰ ਅੰਦਰੋਂ ਸਾਰਾ ਮਾਸ ਸਫਾ ਚੱਟ ਕਰ ਗਏ। ਅੱਜ ਦਲੀਪ ਤੁਹਾਡੇ ਸਾਹਮਣੇ ਆ, waheguru ਜੀ ਦੀ ਕਿਰਪਾ। ਦਲੀਪ, ਕਿਵੇਂ ਆ ਹੁਣ, ਠੀਕ ਆ ਤੂੰ?
हाँ ठीक।
ਵਾਪਸ ਘਰ ਜਾਣਾ?
जाएंगे, बाद में जाएंगे।
ਇੱਥੇ ਰਹਿਣਾ ਸਾਡੇ ਕੋਲ ਹੀ? ਇੱਥੇ ਰਹਿਣ ਦਾ ਮਨ ਹੈ ਇਹਦਾ ਬਸ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਇਹ ਦਲੀਪ ਦਾ ਸਿਰ ਸੀ ਜਿਹੜਾ ਤੁਸੀਂ ਦੇਖਿਆ, ਤੇ ਉਹ ਵੀਡੀਓ ਵੀ ਦੇਖੋ, ਵੈਸੇ ਦਿਖਾ ਨਹੀਂ ਸਕਦੇ ਕਮਿਊਨਿਟੀ ਗਾਈਡਲਾਈਨ ਦੇ ਕਰਕੇ, ਬਲਰ ਕਰਕੇ ਦਿਖਾ ਰਹੇ ਆ, ਪਰ ਦੇਖੋ ਉਹ ਲੱਖਾਂ ਹੀ ਕੀੜੇ ਦਲੀਪ ਦੇ ਖੋਪੜੀ ਤੱਕ ਸਿਰ ਨੂੰ ਅੰਦਰੋਂ ਸਾਰਾ ਮਾਸ ਸਫਾ ਚੱਟ ਕਰ ਗਏ ਸੀ। ਚਿੱਟੇ ਰੰਗ ਦੀ ਸਾਰੀ ਖੋਪੜੀ ਨਜ਼ਰ ਆਉਂਦੀ ਸੀ ਵਿੱਚੋਂ। ਤੇ ਅੱਜ ਦਲੀਪ ਤੁਹਾਡੇ ਸਾਹਮਣੇ ਆ, waheguru ਜੀ ਦੀ ਕਿਰਪਾ। ਦਲੀਪ ਸਾਡੇ ਉਹਨਾਂ ਸੇਵਾਦਾਰਾਂ ਦੇ ਵਿੱਚੋਂ ਆ ਜਿਹੜੇ ਦਿਨ ਰਾਤ ਸੇਵਾ ਨਿਭਾਉਂਦੇ ਨੇ। ਸਵੇਰੇ ਉੱਠਣ ਤੋਂ ਲੈ ਕੇ ਰਾਤ ਨੂੰ ਸੌਣ ਤੱਕ ਦਲੀਪ supneya da ghar ਵਿੱਚ ਸੇਵਾ ਕਰਦਾ ਮੇਰਾ ਵੀਰਾ। ਦਲੀਪ, ਕਿਵੇਂ ਆ ਹੁਣ, ਠੀਕ ਆ ਤੂੰ?
हाँ जी। हाँ ठीक।
ਵਾਪਸ ਘਰ ਜਾਣਾ?
जाएंगे, बाद में जाएंगे।
ਇੱਥੇ ਰਹਿਣਾ ਸਾਡੇ ਕੋਲ ਹੀ?
रहना।
ਇੱਥੇ ਰਹਿਣ ਦਾ ਮਨ ਹੈ ਇਹਦਾ ਬਸ। ਬਾਅਦ ਵਿੱਚ ਜਾਣਾ, ਕਿੱਥੇ ਜਾਣਾ? ਇਸ ਤਰ੍ਹਾਂ ਦੇ ਹੀਰੇ ਰੱਬ ਨੇ, ਉਹ waheguru ਨੇ, ਅੱਲਾ ਨੇ, ਰਾਮ ਨੇ ਭੇਜੇ, ਜਿਹੜੇ ਦਿਨ ਰਾਤ ਸੇਵਾ ਕਰਦੇ ਨੇ। ਕੋਈ ਲਾਲਚ ਨਹੀਂ, ਕੋਈ ਇਹਨਾਂ ਨੂੰ ਕਿਸੇ ਚੀਜ਼ ਦੀ ਲੋੜ ਨਹੀਂ, ਬਸ ਸਿਰਫ ਤੇ ਸਿਰਫ ਜਿੰਨੀ ਸਰੀਰ 'ਚ ਸ਼ਕਤੀ ਹੈ ਉਨੀ ਸ਼ਕਤੀ ਨਾਲ ਸੇਵਾ ਕਰਨ ਦੀ ਲਾਲਸਾ ਵਾ ਇੱਕ ਬਸ। ਅਰਦਾਸ ਕਰਿਓ ਸਾਡੇ ਇਹਨਾਂ ਰੱਬ ਵਰਗੇ ਸੇਵਾਦਾਰਾਂ ਵਾਸਤੇ। 4 ਸਾਲ ਹੋ ਗਏ ਜੀ ਕਰੀਬ, ਕੋਵਿਡ ਦੇ ਸਮੇਂ ਦੇ ਵਿੱਚ ਇਹ ਵੀਰਾ ਆਇਆ ਸੀ ਸਾਡੇ ਕੋਲੇ, ਉਦੋਂ ਤੋਂ ਲੈ ਕੇ ਅੱਜ ਤੱਕ ਇਹ ਮੇਰਾ ਵੀਰਾ ਸੇਵਾ ਕਰਾ ਰਿਹਾ। ਆਪਣਾ ਨਾਮ ਦਲੀਪ ਦੱਸਦਾ, ਰੱਬ ਆ, ਰੱਬ ਆ ਸਾਡੇ ਲਈ ਇਹ ਵੀਰ। waheguru ਜੀ ਕਾ ਖਾਲਸਾ, waheguru. ਹੋਰ ਦਲੀਪ, ਹੱਸ ਵੀ ਪਿਆ ਕਰ ਕਦੇ।